ਖੰਨਾ ਸ਼ਹਿਰ ਦੀ ਸਭ ਤੋਂ ਪੁਰਾਣੀ ਵਿੱਦਿਅਕ ਸੰਸਥਾ ਏ.ਐਸ. ਸੀਨੀਅਰ ਸੈਕੰਡਰੀ ਸਕੂਲ ਖੰਨਾ ਦੇ ਵੱਲੋਂ ਸਾਲਾਨਾ ਐਥਲੈਟਿਕਸ ਮੀਟ ਕਰਵਾਈ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਰਪਾਲ ਸਿੰਘ, ਡੀਸੀਪੀ ਇਨਵੈਸਟੀਗੇਸ਼ਨ ਲੁਧਿਆਣਾ ਅਤੇ ਗੈਸਟ ਆਫ ਆਨਰ ਦੇ ਵਜੋਂ ਡਾਕਟਰ ਹਰਜਿੰਦਰ ਸਿੰਘ ਲਾਲ, ਸ਼੍ਰੋਮਣੀ ਪੱਤਰਕਾਰ ਅਵਾਰਡ ਪੰਜਾਬ ਸਰਕਾਰ ਤੇ ਪ੍ਰਧਾਨ ਪੰਜਾਬ ਯੂਨੀਅਨ ਆਫ ਜਰਨਲਿਸਟ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਡਾਕਟਰ ਹਰਜਿੰਦਰ ਸਿੰਘ ਲਾਲ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਸਕੂਲ ਜਿਸਨੇ ਬਹੁਤ ਸਾਰੇ ਆਈਏਐਸ, ਆਈਪੀਐਸ, ਆਈਐਫਐਸ ਅਫਸਰ ਦਿੱਤੇ ਹੈ, ਬਹੁਤ ਸਾਰੇ ਲੇਖਕ ਦਿੱਤੇ ਹੈ, ਬਹੁਤ ਸਾਰੇ ਵਿੱਦਿਆਦਾਨੀ ਦਿੱਤੇ ਹੈ, ਉਹ ਸਕੂਲ ਦੁਬਾਰਾ ਤੋਂ ਉੱਠ ਰਿਹਾ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ। ਇਹ ਬਹੁਤ ਸਾਲਾਂ ਬਾਅਦ ਪਹਿਲੀ ਵਾਰੀ ਐਥਲੈਟਿਕ ਮੀਟ ਹੋ ਰਹੀ ਹੈ। ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਸਾਡੇ ਨਸ਼ੇ ਬਹੁਤ ਫੈਲ ਗਏ ਨੇ ਤੇ ਨਸ਼ਿਆਂ ਤੋਂ ਬਚਣ ਦਾ ਸਭ ਤੋਂ ਵੱਡਾ ਉਪਾਅ ਖੇਡਾਂ ਹੀ ਨੇ। ਗੁਰਬਾਣੀ ਨੇ ਕਿਹਾ ਹੈ, "ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ।" ਭਾਵ ਇਹ ਹੈ ਕਿ ਨੱਚਣ ਕੁੱਦਣ ਜਿਹੜਾ ਹੈ ਉਹ ਮਨ ਦਾ ਚਾਅ ਹੈ। ਜੇ ਮਨ ਦਾ ਚਾਅ ਪੂਰਾ ਹੋਵੇ ਤਾਂ ਬੰਦਾ ਨਸ਼ਿਆਂ 'ਚ ਨਹੀਂ ਲੱਗ ਸਕਦਾ। ਨਸ਼ਿਆਂ 'ਚ ਤਾਂ ਹੀ ਲੱਗਦਾ ਹੈ ਜਦੋਂ ਬੰਦੇ ਦਾ ਮਨ ਦੁਖੀ ਹੁੰਦਾ ਹੈ। ਤੇ ਬਾਕੀ ਤਾਲੀਮ ਤੋਂ ਬਿਨਾਂ ਜ਼ਿੰਦਗੀ 'ਚ ਕੁਝ ਨਹੀਂ ਹੈ। ਕਿਸੇ ਸ਼ਾਇਰ ਨੇ ਕਿਹਾ ਹੈ ਕਿ "ज़माने में ज़रूरी है बहुत तालीम का होना, ज़माने में ज़रूरी है बहुत तालीम का होना, जहालत आदमी से आदमीयत छीन लेती है।"
ਮੈਂ ਇੱਥੇ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝ ਰਿਹਾ ਕਿ ਜਿਸ ਸੰਸਥਾ ਨੂੰ ਦੇ ਵਿੱਚ ਕਿਸੇ ਦਿਨ ਮੈਂ ਸਟੱਡੀ ਕੀਤਾ ਸੀ ਜਾਂ ਇੱਥੇ ਮੈਂ ਪੜ੍ਹਾਈ ਕੀਤੀ ਹੈ ਤੇ ਜਿਹੜੇ ਗਰਾਊਂਡ ਦੇ ਵਿੱਚ ਮੈਂ ਖੇਡਿਆ, ਮੇਰੇ ਲਈ ਇਹ ਆਸਥਾ ਦਾ ਪ੍ਰਤੀਕ ਹੈ ਤੇ ਮੈਂ ਅੱਜ ਇੱਥੇ ਬਤੌਰ ਚੀਫ ਗੈਸਟ ਆਇਆ। ਸੋ ਜਿਹੜਾ ਇਹ ਐਨੂਅਲ ਫੰਕਸ਼ਨ ਜਿਹੜਾ ਦੇਖ ਰਿਹਾ, ਇਹ ਵੀ ਮੈਨੂੰ ਲੱਗ ਰਿਹਾ ਵੀ ਕਾਫੀ ਸਾਲਾਂ ਬਾਅਦ ਹੋਇਆ ਤੇ ਇਹ ਵੀ ਇੱਕ ਬਹੁਤ ਵੱਡਾ ਪੁਰਬ ਹੈ। ਸੋ ਮੈਨੂੰ ਇੱਦਾਂ ਲੱਗ ਰਿਹਾ ਜਿੱਦਾਂ ਮੈਂ ਆਪਣੇ ਘਰੇ ਵਾਪਸ ਆ ਗਿਆ। ਮੇਰੇ ਕੋਲ ਕੋਈ ਲਫ਼ਜ਼ ਨਹੀਂ, ਮੈਂ ਤੁਹਾਨੂੰ ਇਸ ਤੋਂ ਉੱਤੇ ਕੀ ਕਹਾਂ।
ਪਿਆਰੇ ਵਿਦਿਆਰਥੀ, ਜਿਨ੍ਹਾਂ ਨੇ ਮਸ਼ਾਲ ਲੈ ਕੇ ਚੱਲਣਾ ਹੈ, ਪਹਿਲੇ ਨੰਬਰ ਤੇ ਸਿਮਰ ਸਿੰਘ,
ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਮੈਂ ਬੜਾ ਖੁਸ਼ ਨਸੀਬ ਹਾਂ ਤੇ ਇਸੇ ਗਰਾਊਂਡ 'ਚੋਂ ਖੇਡਦਾ ਹੋਇਆ ਤੇ ਇਸ ਮੁਕਾਮ ਤੱਕ ਪਹੁੰਚਿਆ। ਸੋ
ਦੂਸਰੇ ਤੇ ਮੋਹਿਤ, ਤੀਸਰੇ ਤੇ ਪਰੀ ਔਰ ਚੌਥੇ ਤੇ ਪਲਕ।
ਮੇਰੇ ਕੋਲ ਖੁਸ਼ੀ ਲਈ, ਇਸ ਖੁਸ਼ੀ ਦੇ ਪਲ ਲਈ ਕੋਈ ਵਰਡ ਨਹੀਂ ਹੈ ਤੇ ਬਹੁਤ ਖੁਸ਼ ਹਾਂ। ਤੇ ਇਸ ਸਕੂਲ ਦੇ ਵਿੱਚ ਜਿਹੜੇ 4-5 ਸਾਲ ਮੈਂ ਸਟੱਡੀ ਕੀਤੀ ਹੈ, ਛੇਵੀਂ ਤੋਂ 10ਵੀਂ ਤੱਕ, ਤੇ ਉਹ ਦਿਨ ਮੇਰੇ ਦੁਬਾਰਾ ਤਾਜ਼ੇ ਹੋ ਗਏ ਨੇ ਤੇ ਜਿਹੜਾ ਸਮੇਂ ਇਸ ਗਰਾਊਂਡ ਵਿੱਚ ਖੇਡਿਆ ਤੇ ਉਹ ਵੀ ਟਾਈਮ ਜ਼ਿਆਦਾ ਤਾਜ਼ਾ ਹੋ ਗਿਆ।
ਤੇ ਆਪਣੇ ਨੀਚੇ ਸਥਾਨ ਦੇ ਉੱਪਰ ਵਿਦਿਆਰਥੀ ਚਲੇ ਜਾਣ। ਲਾਸਟ ਗੁੱਡੀ ਐਨਸੀਸੀ ਦੀ ਮਾਰਚ ਪਾਸਟ ਕਰਕੇ ਆਪਣੇ ਨਿਸ਼ਚਿਤ ਸਥਾਨ ਤੇ ਪਹੁੰਚਦੀ ਹੋਈ।
ਤੇ ਮੈਨੂੰ ਇਉਂ ਲੱਗਦਾ ਇਹ ਗਰਾਊਂਡ ਦੇ ਜ਼ਰਰੇ ਜ਼ਰਰੇ ਵਿੱਚ ਤੇ ਮੈਂ ਜਾਣੀ ਮੇਰੇ 'ਚ ਵਸ ਰਿਹਾ। ਤੇ ਜਿੱਦਾਂ ਗਰਾਊਂਡ ਇੱਧਰ ਪਿੱਛੇ ਵਾਲੀਬਾਲ ਗਰਾਊਂਡ ਆ, ਇਹ ਵੀ ਅਸੀਂ ਆਪਣੇ ਹੱਥੀਂ ਸਾਫ਼ ਕੀਤਾ। ਇੱਧਰ ਬਾਕਸਿੰਗ ਰਿੰਗ ਆ, ਇਹ ਅਸੀਂ ਆਪਣੇ ਹੱਥੀਂ ਲਾਇਆ ਸਾਰਿਆਂ ਨੇ ਸਾਡੇ ਸਰਕਲ ਦੇ ਵਿੱਚ, ਜਿਹਦੇ ਵਿੱਚ ਮੈਂ ਹੁਣ ਆਪਣੇ ਸਾਥੀਆਂ ਦਾ ਨਾਂ ਲੈਣ ਤੋਂ ਵੀ ਗੁਰੇਜ਼ ਨਹੀਂ ਕਰਾਂਗਾ। ਉਹਦੇ ਵਿੱਚ ਜੋਰਾਵਰ ਸਿੰਘ, ਹਿਮੰਤ ਮਲਹੋਤਰਾ, ਸੋਹਣ ਲਾਲ, ਅਮਨਦੀਪ ਭੱਟੀ, ਹਰਵਿੰਦਰ ਸਿੰਘ ਐਜ਼ SHO Samrala ਲੱਗੇ ਨੇ ਤੇ ਹੇਮੰਤ ਕੁਮਾਰ DSP ਨਵਾਂ ਸ਼ਹਿਰ ਨੇ। ਸੋ ਇਹ ਇੱਕ ਸਾਰੀ ਟੀਮ ਸੀ ਇੱਕ ਪਰਿਵਾਰ ਦੀ ਤਰ੍ਹਾਂ ਤੇ ਅੱਜ ਵੀ ਉਸੇ ਤਰ੍ਹਾਂ ਅਸੀਂ ਆਪਸ ਵਿੱਚ ਹੀ ਵਿਚਰਦੇ ਹਾਂ ਤੇ ਸਾਰਾ ਕੁਝ ਇੱਥੇ ਆ ਕੇ ਤਾਜ਼ਾ ਹੋ ਜਾਂਦਾ ਜਦੋਂ ਅਸੀਂ ਅਮੂਮਨ ਇਕੱਠੇ ਹੁੰਦੇ ਹਾਂ ਤੇ ਆਉਂਦੇ ਵੀ ਅਸੀਂ ਇੱਥੇ ਹੀ ਹਾਂ।
ਸਾਡੇ ਦਰਮਿਆਨ ਪਹੁੰਚੇ ਹਨ ਸ੍ਰੀ ਅਜੇ ਸੂਦ ਜੀ।